ਉਹਨਾਂ ਨੂੰ ਧੰਨਵਾਦ ਕਰਦੇ ਆ ਜੀ ਮੈਡਮ ਦੇ ਬਾਈ ਦੇ ਬਾਈ ਉਹਨਾਂ ਤੋਂ ਪਾਉਣਾ ਜੀ ਦੇ ਬਾਈ ਹਾਂ ਉਹਨਾਂ ਨੂੰ ਮੈਡਮ ਬਾਈ ਦੇ ਬਾਈ ਜਿਹੜੇ ਹੋ ਜਾਂਦੇ ਹੁੰਦੇ ਆ ਤੁਹਾਡਾ ਥੋੜਾ ਪਿੱਛੇ ਵੱਲ ਖੁੱਲ ਜਾਓ ਯਾਰ ਥੋੜਾ ਥੋੜਾ ਮੇਰੀ ਬਾਈ ਜੀ ਪਰ ਉਦੋਂ ਵੀ ਸਾਨੂੰ ਅੱਗੇ ਹੋਣਾ ਚਾਹੀਦਾ ਜਦੋਂ ਟੀਮ ਪੁਲਿਸ ਪ੍ਰਸ਼ਾਸਨ ਤੁਸੀਂ ਸਾਰੇ ਰਲ ਕੇ ਕੋਈ ਕੰਮ ਸ਼ੁਰੂ ਕਰਦੇ ਹੋ ਤੇ ਉਸ ਨੂੰ ਕਾਹ थोड़ा थोड़ा परमात्मा हो उनको थोड़ा थोड़ा पीछे पीर बदरंगे हर हर महादेव बोल सियापति रामचंद्र महाराज की जय हो जय श्री राम जय श्री राम जय भी बाइट कर लो ਤੇ ਕਾਨੂੰਨ ਕਾਰਵਾਈ ਵੀ ਹੋ ਗਈ ਜਿਹੜੇ ਸ਼ਖਸਾਂ ਦੇ ਖਿਲਾਫ ਤੁਸੀਂ ਜਿਹੜੀ ਰਗੱਜ਼ਧਰਨਾ ਉਹ ਮਤਲਬ ਉਖੜਦਾ ਰੱਖੀ ਸੀਗੀ ਕਿ ਮੈਂ ਸਨਮਾਨਿਤ ਕੀਤਾ ਗਿਆ ਤੇ ਅੱਜ ਹੁਣ ਤੁਹਾਡੇ ਵੱਲੋਂ ਕਿੰਨਾ ਬੰਦੇ ਨੂੰ ਸਨਮਾਨਿਤ ਕੀਤਾ ਦਿੱਤੀ ਹੈ ਦੇਖੋ ਜੀ ਸਭ ਤੋਂ ਪਹਿਲਾਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਪੰਜਾਬ ਪੁਲਿਸ ਜਿਹੜੀ ਪਟਿਆਲੇ ਦੇ ਵਿੱਚ ਇਸ ਵਕਤ ਟੀਮ ਹੈ ਉਸ ਨੇ ਸਾਡਾ ਭਰੋਸਾ ਜਿੱਤਿਆ ਕਿਉਂਕਿ ਸਾਨੂੰ ਬੜੀ ਧੇਰ ਹੋ ਗਈ ਸੀ ਸੰਘਰਸ਼ ਕਰਦਿਆਂ ਨੂੰ ਪਰ ਜਦੋਂ ਹੁਣ ਦੁਬਾਰਾ ਸੰਘਰਸ਼ ਸ਼ੁਰੂ ਹੋਇਆ ਤੇ ਨਵੇਂ ਐਸਐਸਪੀ ਇੱਥੇ ਪਟਿਆਲਾ ਦੇ ਵਿੱਚ ਤਾਇਨਾਤ ਹੋਏ ਉਹਨਾਂ ਵੱਲੋਂ ਸਾਨੂੰ ਕਿਹਾ 24 ਘੰਟੇ ਤੇ ਮੇਰੇ ਖਿਆਲ 18 19 ਘੰਟਿਆਂ ਦੇ ਵਿੱਚ ਉਹਨਾਂ ਨੇ ਉਹ ਬੰਦਾ ਹਿਮਾਚਲ ਤੋਂ ਜਾ ਕੇ ਡਰੇਸ ਵੀ ਕਰਿਆ ਤੇ ਫੜਿਆ ਲਿਆ। ਉਹਦੇ ਨਾਲ ਸਾਨੂੰ ਸੰਤੁਸ਼ਟੀ ਹੈ ਕਿ ਜੇਕਰ ਅਸੀਂ ਜਦੋਂ ਕੋਈ ਮਾੜਾ ਕੰਮ ਕਰਦਾ ਅਸੀਂ ਬਹੁਤ ਰੌਲਾ ਪਾਉਂਦੇ ਆ। ਜਦੋਂ ਪੁਲਿਸ ਨੇ ਇਟਾ ਵਧੀਆ ਕੰਮ ਕੀਤਾ ਤੇ ਉਹਨੂੰ ਸਨਮਾਨਿਤ ਕਰਨਾ ਬਣਦਾ ਸੀ। ਇਸ ਕਰਕੇ ਐਸਐਸਪੀ ਸਾਹਿਬ ਤੇ ਜਿਹੜੀ ਵੀ ਉਹਨਾਂ ਦੀ ਸਾਰੀ ਟੀਮ ਸੀ ਅਸੀਂ ਇਕੱਲੇ ਇਕੱਲੇ ਸ਼ਖਸ ਨੂੰ ਬੁਲਾ ਕੇ ਸਨਮਾਨਿਤ ਕੀਤਾ ਹੈ। ਕੁਝ ਮੁਲਾਜ਼ਮ ਅਜੇ ਰਹਿ ਗਏ ਨੇ ਜਿਹੜੇ ਡਿਊਟੀਆਂ ਤੇ ਸੀ। ਅਸੀਂ ਉਹਨਾਂ ਨੂੰ ਵੀ ਸਨਮਾਨਿਤ ਕਰਦੇ ਹਾਂ ਦਿਲ ਦੀਆਂ ਗਹਿਰਾਈਆਂ ਤੋਂ। ਸੋ ਨਾਲ ਕਿੱਤੇ ਵੀ ਸਨਾਤਨ ਦੀ ਸਨਾਤਨ ਦੀ ਮਰਿਆਦਾ ਪੰਗ ਕਰਦਾ ਅਪਸ਼ਬਦ ਲਿਖਦਾ ਸਨਾਤਨੀ ਯੋਧੇ ਗਰੂਪ ਪਟਿਆਲਾ ਦੇ ਵਿੱਚ ਹੁਣ ਹੈਗਾ ਸਨਾਤਨੀ ਯੋਧੇ ਹੁਣ ਹਰ ਥਾਂ ਦੇ ਉਤੇ ਉਸ ਵਿਅਕਤੀ ਦੇ ਖਿਲਾਫ ਡਟ ਕੇ ਲੜਨ ਲਈ ਤਿਆਰ ਖੜੇ ਆਂ ਔਰ ਲੜਾਂਗੇ ਸਾਡਾ ਤਰੀਕਾ ਸ਼ਾਂਤਮਈ ਹੈ ਪਰ ਜੇਕਰ ਕੋਈ ਆਪਣੀ ਹੱਦਾ ਟੱਪੇਗਾ ਅਸੀਂ ਕਾਨੂੰਨ ਤੇ ਪੂਰਾ ਭਰੋਸਾ ਰੱਖਦੇ ਆਂ ਤੇ ਕਾਨੂੰਨ ਦੇ ਤਰੀਕੇ ਨਾਲ ਉਹਨੂੰ ਸਜ਼ਾ ਦਵਾਵਾਂਗੇ ਜਿਸ ਤਰ੍ਹਾਂ ਉਹ ਦੁਸ਼ਤ ਬੰਦਾ ਅੱਜ ਜੇਲ੍ਹ ਦੇ ਵਿੱਚ ਐ ਇਸੇ ਤਰ੍ਹਾਂ ਕੋਈ ਵੀ ਵਿਅਕਤੀ ਜੋ ਸਨਾਤਨ ਦੇ ਬਾਰੇ ਸਨਾਤਨ ਦੇ ਗ੍ਰੰਥਾਂ ਬਾਰੇ ਮੈਂ ਕਹਿੰਦਾ ਕਿਸੇ ਵੀ ਧਰਮ ਦੇ ਗ੍ਰੰਥ ਬਾਰੇ ਗਲਤ ਟਿੱਪਣੀ ਕਰਦਾ ਲੋਕਾਂ ਦੀ ਭਾਵਨਾਵਾਂ ਨੂੰ ਠੇਸ ਪਹੁੰਚਾਉਂਦਾ ਉਸ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਨ ਲਈ ਅਸੀਂ ਵੀ ਤਿਆਰ ਆਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆਂ ਕਿ ਜਿਹੇ ਸ਼ਰਾਰਤੀ ਲੋਕਾਂ ਦੇ ਹੱਲ ਪਈ ਜਾਵੇ ਕੁਝ ਲੋਕ ਚੰਗ ਸਿੱਖਿਆ ਖਾਤਰ ਕੁਝ ਵੀਵਰਸ ਵਿਧਾਨ ਕਰਕੇ ਸਮਾਜ ਦੇ ਵਿੱਚ ਲੜਾਈ ਦਾ ਮਾ ਕਰਦੇ ਆ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਬਹੁਤ ਸਾਰੇ ਕੰਟੈਂਟ ਹੈਗੇ ਤੁਸੀਂ ਉਹ ਕੰਟੈਂਟ ਪਾ ਕੇ ਆਪਣੇ ਪੇਜ ਆਪਣੀ ਚੀਜ਼ਾਂ ਨੂੰ ਚਲਾਓ ਕਿਸੇ ਧਰਮ ਨੂੰ ਠੇਸ ਪਹੁੰਚਾ ਕੇ ਤੁਸੀਂ ਜੇ ਪੈਸਾ ਵੀ ਕਮਾ ਲਿਆ ਤੁਹਾਨੂੰ ਕਦੇ ਸ਼ਾਂਤੀ ਨਹੀਂ ਦੇਊਗਾ ਇਸ ਕਰਕੇ ਸਹੀ ਅਜਿਹੇ ਕਰਦਾਰ ਹੈ ਆਪਣਾ ਉਸ ਸਮਾਜ ਦੇ ਵਿੱਚ ਦੋ ਬਸ ਇੰਨਾ ਹੀ ਕਹਿਣਾ ਚਾਹੁੰਦੇ ਆ ਅੱਜ ਸਨਾਤਨ ਧਰਮ ਦੀ ਜਿੱਤ ਹੋਈ ਹੈ ਜਿੰਨੇ ਵੀ ਵਿਅਕਤੀ ਸੀ ਪਿੱਛੇ ਦੇਖ ਰਹੇ ਹਾਂ ਇਹ ਸਾਰੇ ਹੀ ਵਧਾਈ ਦੇ ਲਾਇਕ ਨੇ ਕਿਉਂਕਿ ਇਹਨਾਂ ਵੱਲੋਂ ਸੰਘਰਸ਼ ਵਿੰਡਿਆ ਗਿਆ ਹੈ ਇਹਨਾਂ ਦੇ ਸੰਘਰਸ਼ ਦੀ ਜਿੱਤ ਹੋਈ ਹੈ ਅਨਰਗ ਜੀ ਕੁਝ ਲੋਕਾਂ ਨੂੰ ਕਿਹਾ ਜਾ ਰਿਹਾ ਹੈ ਕਿ ਇਹ ਆਪਣੀ ਬਾਹਵਾਈ ਕਰਕੇ ਹੈ ਜਿਹੜਾ ਕਿ ਕੰਮ ਕੀਤਾ ਜਾ ਰਿਹਾ ਹੈ ਇਹ ਸ਼ਾਂਤ ਮਈ ਵੀ ਹੋ ਸਕਦਾ ਹੈ ਕਿ ਚੁੱਪਚਾਪ ਕੀਤਾ ਵੀ ਹੈ ਜਿਹੜਾ ਕੰਮ ਕੀਤਾ ਜਾ ਸਕਦਾ ਸੀ ਉਹਨਾਂ ਨੂੰ ਕੀ ਕਹੋਗੇ ਭਾਜੀ ਉਖੜਤਾਲ ਤੋਂ ਵੱਧ ਸ਼ਾਂਤ ਮਈ ਕੀ ਹੁੰਦਾ ਹੈ ਉਸ ਬੰਦੇ ਨੂੰ ਪੁੱਛਿਓ ਵੀ ਭੋਖੜਦਾਲ ਤੋਂ ਬਾਅਦ ਸ਼ਾਂਤੀ ਕਿੱਥੇ ਲਿਆਵਾਂਗੇ ਸੜਕ ਤੇ ਨਹੀਂ ਬੈਠੇ ਸੜਕ ਦੇ ਸਾਈਡ ਤੇ ਬੈਠੇ ਆ ਜਿਹੜੇ ਇਹ ਚੰਦ ਲੋਕ ਕਹਿੰਦੇ ਆ ਨਾ ਵੀ ਦਿਖਾਵੇ ਵਾਸਤੇ ਮੈਂ ਕਹਿੰਦਾ ਆਓ ਇੱਕ ਦਿਨ ਬੈਕਟੋ ਬਾਜ਼ਾਰ ਜਾ ਕੇ ਤੁਸੀਂ ਭੋਖੜਦਾਲ 'ਚ ਬੈਠੋ ਦੇਖੋ ਤੁਸੀਂ ਵੀ ਦਿਖਾਵਾ ਕਰਕੇ ਦੇਖ ਲਓ ਜਿਹਦੇ ਦਿਲ 'ਚ ਠੱਸ ਛੱਟ ਲੱਗਦੀ ਹੈ ਨਾ ਜੀ ਉਹ ਦਿਖਾਵੇ ਨਹੀਂ ਕਰਦਾ ਜਦੋਂ ਉਹਨਾਂ ਵਿਅਕਤੀਆਂ ਦੇ ਪਿੱਤੂ ਵੀ ਨਾ ਜਿਸ ਤਨ ਲਾਗੇ ਸੋਤਨ ਜਾਣੇ ਜਾਣੇ ਨਾ ਕੋਈ ਢੀੜ ਪਰਾਈ ਜਿਸ ਦਿਨ ਉਸ ਵਿਅਕਤੀ ਤੇ ਜਿਹੜਾ ਪਾਰਟਿਕੂਲਰ ਕਹਿੰਦਾ ਹੋਵੇ ਉਸ ਤੇ ਬਿੱਦੂ ਹੀ ਫਿਰ ਅਸੀਂ ਪੁੱਛਣਾ ਜਾਵਾਂਗੇ ਵੀ ਹੁਣ ਦੱਸ ਕਿਹੜੇ ਭਾਵਿਕ ਦੀ ਹੈ ਭਰਾ ਬਾਕੀ ਜਿਹਨੂੰ ਕੋਈ ਜਵਾਬ ਚਾਹੀਦਾ ਸਵਾਲ ਸਿੱਧਾ ਆ ਕੇ ਕਰੇ ਆ ਟੀਆਰਟੀ ਦੇ ਚੱਕਰ ਚ ਨਾ ਫੇਸਬੁਕਾਂ ਨਾਲ ਭਰੇ ਡਾਇਰੈਕਟ ਆ ਕੇ ਗੱਲ ਕਰ ਲੈ ਅਸੀਂ ਜਵਾਬ ਦੇਵਾਂਗੇ ਸ਼ਾਂਤਮਈ ਤਰੀਕੇ ਨਾਲ ਹੀ ਅਸੀਂ ਪ੍ਰਦਰਸ਼ਨ ਕੀਤਾ ਔਰ ਅੱਗੇ ਵੀ ਸ਼ਾਂਤਮਈ ਕਰਾਂਗੇ ਪਰ ਜਿੱਥੇ ਫਿਰ ਲੋੜ ਪਊਗੀ ਉਥੇ ਫਿਰ ਪਾਪ ਮੁਕਤੀ ਵਾਲਾ ਰਸਤਾ ਵੀ اختیار ਕਰਾਂਗੇ ਤੇ ਫਿਰ ਡੰਡਾ ਵੀ ਚੱਕਾਂਗੇ ਧੰਨਵਾਦ ਜਿਹੜਾ ਇਹ ਮਾਮਲਾ ਸੀ ਬੜੇ ਦਿਨਾਂ ਦਾ ਅਣਕਿਆਇਆ ਲਿਆ ਸੀ ਅੱਜ ਇਸ ਰਾਤ ਨੂੰ ਤਰਨਤੋਨ ਦਾ ਮੰਡੀ ਲਿਖਿਆ ਗਿਆ ਕਿਸ ਤਰ੍ਹਾਂ ਦੀ ਪ੍ਰੋਗਰੈਸ ਹੋਈ ਇੱਕ ਪਰਚਾ ਦਾ ਰਿਪੋਰਟ ਅੱਜਾ 2024 ਦੇ ਪਰਚਾ ਲੱਗਾ ਉਹਦੇ ਕਾਰਵਾਈ ਕਰਦੇ ਹੋਏ ਅਰੈਸਟ ਕੀਤਾ ਗਿਆ ਮਤਲਬ ਕਿ ਨਾਲ ਦੇ ਨਾਲ ਉਹ ਸਪੀਚਸ ਵੀ ਕਰਦੇ ਆ ਸੋ ਫੇਸਬੁਕ ਤੇ ਪਾ ਲਿਆ ਸੀ ਉਹ ਕਿਤਾਬ ਸੀ ਜਿਹਦੇ ਨਾਲ ਉਸ ਬਾਕਰ ਅੰਦਰ ਜਿਹੜੇ ਪ੍ਰੋਜੈਕਟ ਨੇ ਉਹਨਾਂ ਨੂੰ ਇਸ ਪਰਚਾ ਜਿਸ ਕਿਤਾਬ ਨੂੰ ਉਹਨੇ ਪਬਲਿਸ਼ ਕਰਾਉਣ ਦੀ ਕੋਸ਼ਿਸ਼ ਕੀਤੀ ਸੀ ਉਹਨੇ ਕਰ ਵੀ ਕੀਤੀ ਸੀ ਨਾਲ ਨਾਲ ਸੋ ਉਹਦੀ ਕਾਰਵਾਈ ਕਰ ਰਹੇ ਹਾਂ ਕੱਲ੍ਹ ਰੈਸਟ ਕੀਤਾ ਗਿਆ ਮਾਚ ਨੂੰ ਤੇ ਉਹਦੇ ਕਾਫ ਕਰ ਰਹੇ ਹਾਂ ਇਸ ਨੂੰ ਜੋਰ ਕਰਾਂਗੇ ਕਿ ਇਹਦੇ ਬਿਲਕੁਲ ਇਹ ਤੱਕ ਜਾਈਏ ਹੋਰ ਕਿਹੜੇ ਵੀ ਬੰਦੇ ਵਿੱਚ ਜੇ ਕੋਈ ਹੁੰਦਾ ਹੈ ਉਹਦੇ ਖਿਲਾਫ ਵੀ ਸਖਤ ਕਾਰਵਾਈ ਕਰਦੇ ਬਹੁਤ ਸਾਰੇ ਲੋਕ ਇਸ ਤਰ੍ਹਾਂ ਹੀ ਸੋਸ਼ਲ ਮੀਡੀਆ ਤੇ ਟ੍ਰੋਲ ਹੋਣ ਵਾਸਤੇ ਜਾਂ ਫੇਮ ਲੈਣ ਵਾਸਤੇ ਇਸ ਤਰ੍ਹਾਂ ਨਿਰਸਤਾ ਕਰਦੇ ਹਾਂ ਕੋਈ ਇਹਦੇ ਲਈ ਸਖਤ ਕਰਨ ਦੀ ਜ਼ਰੂਰਤ ਹੈ ਜਿਹੜਾ ਸੋਸ਼ਲ ਮੀਡੀਆ ਮਾਰਕੀਟਿੰਗ ਸੈਕਟਰ ਉਹਦੇ ਐਕਟਿਵ ਕਰਕੇ ਉਹਦੇ ਜਿਹੜੇ ਵੀ ਬੰਦੇ ਨੇ ਜਿਹੜੇ ਕੋਈ ਵਾਰਤਾਵਾ ਪ੍ਰਕਾਸ਼ਿਤ ਕਰਦੇ ਨੇ ਉਸਦੇ ਖਿਲਾਫ ਕਰਦੇ ਕਿ ਲੋਕਾਂ ਦੇ ਖਿਲਾਫ ਹੈ ਚਿਕਨ ਕਿਹਦੇ ਉਧਰ ਦਾ ਨਰਮ ਸੁਸਾਇਤ ਹੈ ਠੀਕ ਹੈ